ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਝਟਕਾ ਲੱਗੇਗਾ ਜਾਂ ਝਟਕਾ ਲੱਗੇਗਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ? ਕਿਉਂਕਿ ਵਿਧਾਨ ਸਭਾ ਦੇ ਇਜਲਾਸ ਵਿੱਚ ਵੀ ਰੱਜ ਕੇ ਨਿਸ਼ਾਨੇਬਾਜ਼ੀ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। 540 ਕਰੋੜ ਰੁਪਏ ਨੂੰ ਲੈ ਕੇ ਤੰਜ ਕੱਸੇ ਗਏ ਗਨੀਵ ਕੌਰ ਮਜੀਠੀਆ ਤੇ ਉਸ ਤੋਂ ਬਾਅਦ Bikram Majithia ਕਹਿੰਦੇ ਨੇ ਕਿ ਸਰ੍ਹਾਣਾ ਮੰਗਦੇ ਨੇ, ਬੈੱਡ ਮੰਗਦੇ ਨੇ, ਏਸੀ ਮੰਗਦੇ ਨੇ, ਚੰਗਾ ਖਾਣਾ ਮੰਗਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜੀਆਂ ਸਹੂਲਤਾਂ ਆਮ ਕੈਦੀਆਂ ਨੂੰ ਜੇਲ੍ਹ ਦੇ ਵਿੱਚ ਮਿਲਦੀਆਂ ਨੇ, ਉਹੀ ਸਹੂਲਤਾਂ ਜਿਹੜੀਆਂ ਨੇ Bikram Majithia ਨੂੰ ਦਿੱਤੀਆਂ ਜਾਣਗੀਆਂ। ਨਾ ਤੇ ਸਰ੍ਹਾਣਾ ਮਿਲੇਗਾ, ਨਾ ਬੈੱਡ ਮਿਲੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਠੋਕ ਕੇ ਬਿਆਨ ਦਿੱਤਾ ਗਿਆ ਵਿਧਾਨ ਸਭਾ ਦੇ ਵਿੱਚ। ਲੇਕਿਨ ਅਰਸ਼ਦੀਪ ਸਿੰਘ ਕਲੇਰ, ਜਿਹੜੇ Bikram Majithia ਦੇ ਵਕੀਲ ਨੇ, ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ ਕਿ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈ Bikram Majithia ਨੂੰ, ਕਿਉਂਕਿ ਉਹ ਵਿਧਾਇਕ ਵੀ ਰਹੇ ਨੇ, ਦੋ ਵਾਰ ਮਾਲ ਮੰਤਰੀ ਵੀ ਰਹੇ ਨੇ। ਇਸ ਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਕਰਨਗੇ? ਦੱਸਿਆ ਜਾ ਰਿਹਾ ਕਿ ਪਟੀਸ਼ਨ ਵਿੱਚ ਦਲੀਲ ਕੀਤੀ ਗਈ ਸੀ ਕਿ ਉਹ ਵਿਧਾਇਕ ਤੇ ਸਾਬਕਾ ਮੰਤਰੀ ਰਹਿ ਚੁੱਕੇ ਹਨ, ਇਸ ਲਈ ਜੇਲ੍ਹ ਮੈਨੂਅਲ ਅਨੁਸਾਰ ਉਹਨਾਂ ਨੂੰ ਸੰਤਰੀ ਯਾਨੀ ਕਿ ਔਰੰਜ ਸ਼੍ਰੇਣੀ ਦੀਆਂ ਸਹੂਲਤਾਂ ਦਿੱਤੀਆਂ ਜਾਣ, ਹੋਰ ਮੁਲਾਜ਼ਮਾਂ ਤੋਂ ਵੱਖਰਿਆ ਰੱਖਿਆ ਜਾਵੇ। ਮਜੀਠੀਆ ਦੇ ਵਕੀਲਾਂ ਨੇ ਅਦਾਲਤ ਤੋਂ ਉਹਨਾਂ ਦੀ ਗ੍ਰਿਫਤਾਰੀ ਦੇ ਆਧਾਰ ਤੇ ਜੇਲ੍ਹ ਮੈਨੂਅਲ ਦੀ ਕਾਪੀ ਵੀ ਮੰਗੀ ਹੈ, ਤਾਂ ਜੋ ਹੋਰ ਕਾਨੂੰਨੀ ਕਾਰਵਾਈ ਲਈ ਪ੍ਰਭਾਵੀ ਦਲੀਲ ਪੇਸ਼ ਕੀਤੀ ਜਾ ਸਕੇ। ਵਿਧਾਨ ਸਭਾ ਵਿੱਚ ਮੁੱਖ ਮੰਤਰੀ ਨੇ ਸਪਸ਼ਟ ਕੀਤਾ ਕਿ ਮਜੀਠੀਆ ਨੂੰ ਕੋਈ ਵੀ ਵਾਧੂ ਸਹੂਲਤ ਨਹੀਂ ਮਿਲੇਗੀ, ਉਹ ਆਮ ਕੈਦੀਆਂ ਵਾਂਗ ਰਹੇਗਾ। ਸਰਕਾਰ ਪਿਛਲੇ ਦਿਨ ਦੇ ਦੌਰਾਨ ਜਵਾਬ ਨਾ ਆਉਣ ਦਾ ਵੀ ਜ਼ਿਕਰ ਹੈ। ਵਿਜੀਲੈਂਸ ਵੱਲੋਂ ਜਾਇਦਾਦ ਦਾ ਮੁਲਾਂਕਣ ਕਾਰਵਾਈ। ਵਿਜੀਲੈਂਸ ਪਿਛਲੇ 2 ਦਿਨਾਂ ਤੋਂ ਮਜੀਠੀਆ ਦੀ ਜਾਇਦਾਦ ਤੇ ਮਾਪ ਤੋਲ ਤੇ ਮੁਲਾਂਕਣ ਕਰ ਰਹੀ ਹੈ। ਅਦਾਲਤ ਦੇ ਨਿਰਦੇਸ਼ ਅਨੁਸਾਰ ਜਾਂਚ ਦੌਰਾਨ ਮਜੀਠੀਆ ਦੇ ਵਕੀਲ ਦੀ ਮੌਜੂਦਗੀ ਲਾਜ਼ਮੀ ਕਰ ਦਿੱਤੀ ਗਈ ਹੈ। ਸਰਕਾਰੀ ਵਕੀਲ ਅਨੁਸਾਰ ਜਾਇਦਾਦ ਛਾਪੇਮਾਰੀ ਜਾਰੀ ਰਹੇਗੀ, ਪਰ ਵਕੀਲ ਸਿਰਫ ਮੌਜੂਦ ਰਹਿ ਸਕਦੇ ਹਨ, ਦਖਲ ਨਹੀਂ ਦੇ ਸਕਦੇ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਰਾ ਜਵਾਬ ਦਿੱਤਾ ਸੀ ਕਿ ਵੀਆਈਪੀ ਸਹੂਲਤਾਂ ਨਹੀਂ ਮਿਲਣਗੀਆਂ Bikram Majithia ਨੂੰ, ਜਿੰਨਾ ਮਰਜ਼ੀ ਜ਼ੋਰ ਲਾਵੇ। ਲੇਕਿਨ ਅੱਜ ਮੋਹਾਲੀ ਦੀ ਅਦਾਲਤ ਵੱਲੋਂ ਕੀ ਫੈਸਲਾ ਆਉਂਦਾ ਹੈ, ਕਿਉਂਕਿ ਪਟੀਸ਼ਨ ਦਾਇਰ ਕੀਤੀ ਸੀ Bikram Majithia ਦੇ ਵਕੀਲ ਨੇ ਕਿ ਉਸ ਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ, ਉਸ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ ਜੋ ਦੇਸ਼ ਦਾ ਸੰਵਿਧਾਨ ਕਹਿੰਦਾ ਹੈ, ਜਿਹੜੇ ਵਿਧਾਇਕ ਹੁੰਦੇ ਨੇ ਜਾਂ ਜਿਹੜੇ ਮੰਤਰੀ ਹੁੰਦੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਵਾਰ ਤਾਂ ਕੋਰੀ ਨਾਂਹ ਕਰ ਦਿੱਤੀ ਗਈ ਹੈ, ਲੇਕਿਨ ਅੱਜ ਫੈਸਲੇ ਉੱਤੇ ਗੌਰ ਕਰਦੇ ਨੇ ਜਾਂ ਨਹੀਂ ਕਰਦੇ, ਕਿਉਂਕਿ ਜੇਕਰ ਗੱਲ ਕਰੀਏ ਲਾਅ ਐਂਡ ਆਰਡਰ ਦੀ, ਜੇਕਰ ਗੱਲ ਕਰੀਏ ਕਾਨੂੰਨ ਦੀ, ਕਾਨੂੰਨ ਇਹ ਕਹਿੰਦਾ ਹੈ ਜਿਹੜੇ ਵਿਧਾਇਕ ਹੁੰਦੇ ਨੇ, ਮੰਤਰੀ ਹੁੰਦੇ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡਿਫਰੈਂਟ ਸਹੂਲਤਾਂ ਮੁਹੱਈਆ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦੀ ਅਲੱਗ ਬੈਰਕ ਹੋਣੀ ਚਾਹੀਦੀ ਹੈ। ਉਹਨਾਂ ਦੀ ਬੈਰਕ ਦੇ ਵਿੱਚ ਹੋਰ ਕੈਦੀ ਨਹੀਂ ਹੋਣਾ ਚਾਹੀਦਾ, ਕਿਉਂਕਿ 9 ਬੰਦੇ Bikram Majithia ਦੀ ਬੈਰਕ ਦੇ ਵਿੱਚ ਨੇ ਜਿਨ੍ਹਾਂ ਦੀ ਸਕਰੀਨਿੰਗ ਨਹੀਂ ਹੋਈ। ਅਰਸ਼ਦੀਪ ਸਿੰਘ ਕਲੇਰ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਗੈਂਗਸਟਰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ। ਕਿਸੇ ਵੀ ਸਮੇਂ ਬਿਕਰਮਜੀਤ ਸਿੰਘ ਮਜੀਠੀਆ ਤੇ ਹਮਲਾ ਹੋ ਸਕਦਾ ਹੈ, ਮਿਸਹੈਪਨਿੰਗ ਹੋ ਸਕਦੀ ਹੈ। ਇਸ ਕਰਕੇ ਇਸ ਨੂੰ ਔਰੰਜ ਸ਼੍ਰੇਣੀ ਵਿੱਚ ਰੱਖਿਆ ਜਾਵੇ। ਧੰਨਵਾਦ।